ਗਰਮੀਆਂ ਦੇ ਦਿਨ ਸਨ। ਟਾਹਲੀ ਦੇ ਦਰੱਖਤ ਹੇਠਾਂ ਤੱਪੜ ਵਿਛੇ ਹੋਏ ਸਨ ਅਤੇ ਸਾਡੀ ਪੜ੍ਹਾਈ ਹੋ ਰਹੀ ਸੀ। ਉਦੋਂ ਮੈਂ ਛੇਵੀਂ ਕਲਾਸ ਵਿੱਚ ਪੜ੍ਹਦਾ ਸੀ। ਸਾਨੂੰ ਸਾਰੇ ਬੱਚਿਆਂ ਨੂੰ ਸਾਡੇ ਮਾਸਟਰ ਸ਼ਿੰਗਾਰਾ ਸਿੰਘ ਨੇ ਪੁੱਛਿਆ, ਤੁਸੀਂ ਸਾਰੇ ਬੱਚੇ ਇਹ ਦੱਸੋ ਕਿ ਤੁਹਾਡੇ ਸਾਰਿਆਂ ਦੇ ਬਾਪੂ ਕੀ-ਕੀ ਕੰਮ ਕਰਦੇ ਹਨ? ਕੁਝ ਬੱਚਿਆਂ ਨੇ ਦੱਸਿਆ ਕਿ ਸਾਡੇ ਬਾਪੂ ਖੇਤੀ ਕਰਦੇ ਹਨ। ਕਾਲੇ ਅਤੇ ਰਾਜੂ ਨੇ ਕਿਹਾ, ਲੱਕੜੀ ਦਾ ਕੰਮ ਕਰਦੇ ਹਨ ਅਤੇ ਸਵਰਨੇ ਨੇ ਕਿਹਾ ਕਿ ਉਸ ਦਾ ਪਿਓ ਫ਼ੌਜ ਵਿੱਚ ਹੈ। ਕੁਝ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦਿਹਾੜੀ-ਦੱਪਾ ਕਰਦੇ ਹਨ। ਪਰ ਵਿਚਾਰਾ ਹਰਮਨ ਕੁਝ ਵੀ ਨਾ ਬੋਲਿਆ। ਤਾਂ ਮਾਸਟਰ ਜੀ ਨੇ ਕਿਹਾ, ਹਾਂ ਬਈ ਹਰਮਨ, ਤੂੰ ਵੀ ਦੱਸ ਕਿ ਤੇਰੇ ਪਿਤਾ ਕੀ ਕਰਦੇ ਹਨ? ਤਾਂ ਹਰਮਨ ਨੇ ਆਖਿਆ ਕਿ ਮਾਸਟਰ ਜੀ, ਸਾਡੀ ਜ਼ਮੀਨ ਸਾਡੇ ਸ਼ਰੀਕਾਂ ਨੇ ਧੋਖੇ ਨਾਲ ਆਪਣੇ ਨਾਂ ਕਰਵਾ ਲਈ ਸੀ, ਪਰ ਨੌ-ਦਸ ਸਾਲ ਬੀਤ ਗਏ, ਹਾਲੇ ਤੱਕ ਕੋਈ ਵੀ ਫ਼ੈਸਲਾ ਨਹੀਂ ਹੋਇਆ। ਸਗੋਂ ਘਰ 'ਚ ਜੋ ਵੀ ਸੀ, ਉਹ ਵੀ ਕੋਰਟ ਕਚਹਿਰੀਆਂ ਦੇ ਗੇੜੇ ਲਾਉਂਦਿਆਂ ਸਭ ਲੱਗ ਗਿਆ। ਹੁਣ ਤਾਂ ਮੇਰਾ ਬਾਪੂ ਸਰਦਾਰ ਨਾਜ਼ਰ ਸਿੰਘ ਨੰਬਰਦਾਰ ਹੋਰਾਂ ਦੇ ਖੇਤਾਂ ਵਿੱਚ ਕੰਮ ਕਰਦਾ ਹੈ, ਤਾਂ ਜਾ ਕੇ ਸਾਡਾ ਘਰ ਦਾ ਗੁਜ਼ਾਰਾ ਚੱਲਦਾ ਹੈ। ਥੋੜ੍ਹੇ ਹੀ ਦਿਨਾਂ ਬਾਅਦ ਸਕੂਲ ਵਿੱਚ ਰੈੱਡ ਕਰਾਸ ਵਾਲਿਆਂ ਨੇ ਆਪਣੇ ਝੰਡੇ ਭੇਜੇ ਅਤੇ ਮਾਸਟਰਾਂ ਨੇ ਆਖਿਆ, ਸਾਰੇ ਬੱਚੇ ਘਰ ਤੋਂ ਦੋ-ਦੋ ਰੁਪਏ ਲੈ ਕੇ ਆਇਓ, ਤੁਹਾਡੀਆਂ ਕਮੀਜ਼ਾਂ 'ਤੇ ਝੰਡੇ ਲਾਉਣੇ ਹਨ। ਸਾਰੇ ਬੱਚੇ ਘਰ ਤੋਂ ਦੋ-ਦੋ ਰੁਪਏ ਲੈ ਕੇ ਆਏ ਅਤੇ ਕਮੀਜ਼ਾਂ 'ਤੇ ਝੰਡੇ ਲਾ ਕੇ ਬੜੇ ਚਾਵਾਂ ਨਾਲ ਸਾਰੇ ਸਕੂਲ ਵਿੱਚ ਘੁੰਮਣ ਲੱਗੇ ਅਤੇ ਸਭ ਨੂੰ ਝੰਡਾ ਦਿਖਾਉਣ ਲੱਗੇ ਕਿ ਇਹ ਦੇਖੋ, ਮੇਰੇ ਵੀ ਰੈੱਡ ਕਰਾਸ ਦਾ ਝੰਡਾ ਲੱਗਿਆ ਹੋਇਆ ਹੈ। ਪਰ ਹਰਮਨ ਕੋਲੋਂ ਦੋ ਰੁਪਏ ਨਾ ਦਿੱਤੇ ਗਏ ਅਤੇ ਉਸਦੀ ਕਮੀਜ਼ 'ਤੇ ਕੋਈ ਵੀ ਝੰਡਾ ਨਹੀਂ ਲੱਗਿਆ ਸੀ। ਮਾਸਟਰ ਜੀ ਨੇ ਹਰਮਨ ਨੂੰ ਆਪਣੇ ਕੋਲ ਬੁਲਾਇਆ ਅਤੇ ਆਖਿਆ, ਓਏ ਹਰਮਨ, ਤੇਰੇ ਲਈ ਤਾਂ ਮੈਂ ਵੱਡਾ ਝੰਡਾ ਲੈ ਕੇ ਆਇਆ ਹਾਂ, ਆਹ ਫੜ, ਆਪਣੀ ਕਮੀਜ਼ 'ਤੇ ਲਗਾ ਲੈ। ਉਸ ਦਿਨ ਤੋਂ ਬਾਅਦ ਮਾਸਟਰ ਜੀ ਹਰਮਨ ਦਾ ਚਿਹਰਾ ਪੜ੍ਹ ਕੇ ਹੀ ਦੱਸ ਦਿੰਦੇ ਕਿ ਹਰਮਨ ਨੂੰ ਕੀ ਚਾਹੀਦਾ ਹੈ। ਮਾਸਟਰ ਜੀ ਆਨੇ-ਬਹਾਨੇ ਜਿਹੇ ਹਰਮਨ ਨੂੰ ਕਿਤਾਬਾਂ, ਕਾਪੀਆਂ ਅਤੇ ਪੈੱਨ ਵਗੈਰਾ ਲਿਆ ਦਿੰਦੇ। ਕਈ ਵਾਰੀ ਤਾਂ ਆਪਣੀ ਜੇਬ ਵਿੱਚ ਪਾਇਆ ਹੋਇਆ ਪੈੱਨ ਹੀ ਹਰਮਨ ਦੀ ਜੇਬ ਵਿੱਚ ਪਾ ਦਿੰਦੇ। ਭਾਵੇਂ ਹਰਮਨ ਦੀ ਫੀਸ ਮਾਫ਼ ਨਹੀਂ ਸੀ, ਪਰ ਉਹ ਆਪਣੇ ਕੋਲੋਂ ਹਰਮਨ ਦੀ ਫੀਸ ਚੁੱਪਚਾਪ ਭਰ ਦਿੰਦੇ ਅਤੇ ਹਰਮਨ ਨੂੰ ਕਹਿ ਦਿੰਦੇ ਕਿ ਤੇਰੀ ਫੀਸ ਉੱਪਰੋਂ ਦਫ਼ਤਰ ਵਿੱਚੋਂ ਆ ਗਈ ਹੈ ਅਤੇ ਉਸਨੂੰ ਇੱਕ ਹਜ਼ਾਰ ਰੁਪਏ ਦਾ ਇਨਾਮ ਵੀ ਦਿੰਦੇ ਅਤੇ ਕਹਿੰਦੇ ਕਿ ਆਹ ਲੈ, ਇਹ ਤੈਨੂੰ ਚੰਗੀ ਪੜ੍ਹਾਈ ਦਾ ਇਨਾਮ ਵੀ ਮਿਲਿਆ ਹੈ। ਹਰਮਨ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਅਤੇ ਉਸਨੇ ਦਸਵੀਂ ਵਿੱਚੋਂ ਟੌਪ ਕੀਤਾ। ਉਸਦੀ ਕਾਲਜ ਦੀ ਫੀਸ ਵੀ ਮਾਫ਼ ਸੀ, ਕਿਉਂਕਿ ਉਹ ਪੜ੍ਹਾਈ ਵਿੱਚੋਂ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੁੰਦਾ ਸੀ।
ਹਰਮਨ ਨੇ ਕਾਲਜ ਵਿੱਚੋਂ ਟੌਪ ਕੀਤਾ ਅਤੇ ਕਾਲਜ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਸਨੇ ਪੀ ਸੀ ਐਸ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਪੀ ਸੀ ਐਸ ਦੀ ਪੜ੍ਹਾਈ ਹੋਣ ਤੋਂ ਬਾਅਦ ਉਸਨੂੰ ਜਲਦੀ ਹੀ ਐਸ ਡੀ ਐਮ ਦੀ ਨੌਕਰੀ ਮਿਲ ਗਈ ਅਤੇ ਉਹ ਬਹੁਤ ਤਕੜਾ ਅਫ਼ਸਰ ਬਣ ਗਿਆ। ਉਦੋਂ ਉਸਨੂੰ ਆਪਣੇ ਮਾਸਟਰ ਸ਼ਿੰਗਾਰਾ ਸਿੰਘ ਦੀ ਯਾਦ ਆਈ ਤਾਂ ਉਹ ਆਪਣੇ ਮਾਸਟਰ ਸ਼ਿੰਗਾਰਾ ਸਿੰਘ ਨੂੰ ਮਿਲਣ ਲਈ ਉਹਨਾਂ ਦੇ ਪਿੰਡ ਚਲਾ ਗਿਆ। ਜਦੋਂ ਹਰਮਨ ਉੱਥੇ ਗਿਆ ਤਾਂ ਉਸਨੂੰ ਪਤਾ ਲੱਗਿਆ ਕਿ ਮਾਸਟਰ ਸ਼ਿੰਗਾਰਾ ਸਿੰਘ ਜੀ ਬਿਮਾਰ ਚੱਲ ਰਹੇ ਹਨ ਤੇ ਪਰਸੋਂ ਹੀ ਪੀ ਜੀ ਆਈ ਤੋਂ ਛੁੱਟੀ ਮਿਲੀ ਹੈ। ਜਦੋਂ ਹਰਮਨ ਮਾਸਟਰ ਜੀ ਦੇ ਘਰ ਪਹੁੰਚਿਆ ਤਾਂ ਮਾਸਟਰ ਜੀ ਆਰਾਮ ਕਰ ਰਹੇ ਸਨ ਅਤੇ ਨੀਂਦ ਵਿੱਚ ਸਨ। ਮਾਸਟਰ ਜੀ ਦੇ ਦੋ ਗੁਆਂਢੀਆਂ ਨੇ ਹਰਮਨ ਨੂੰ ਬੈਠਕ ਵਿੱਚ ਬਿਠਾ ਲਿਆ ਅਤੇ ਚਾਹ ਪਾਣੀ ਪਿਲਾਉਂਦਿਆਂ ਹੋਇਆਂ ਆਪਸ ਵਿੱਚ ਬੈਠ ਕੇ ਗੱਲਾਂ ਬਾਤਾਂ ਕਰਨ ਲੱਗੇ। ਹਰਮਨ ਨੂੰ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਕਿ ਮਾਸਟਰ ਜੀ ਦੀ ਕੋਈ ਵੀ ਔਲਾਦ ਨਹੀਂ ਹੈ, ਕੋਈ ਵੀ ਉਹਨਾਂ ਦਾ ਖਿਆਲ ਰੱਖਣ ਵਾਲਾ ਅੱਗੇ ਪਿੱਛੇ ਨਹੀਂ ਹੈ। ਗੁਆਂਢੀ ਕਹਿਣ ਲੱਗੇ, ਹੁਣ ਵਿਚਾਰੇ ਮਾਸਟਰ ਜੀ ਦਾ ਕੀ ਹੋਊਗਾ, ਜੇ ਕੋਈ ਉਹਦਾ ਆਪਣਾ ਹੁੰਦਾ ਤਾਂ ਉਸ ਦੀ ਸੇਵਾ ਕਰਦਾ। ਤਾਂ ਹਰਮਨ ਨੇ ਭਰੀਆਂ ਹੋਈਆਂ ਅੱਖਾਂ ਨਾਲ ਆਖਿਆ, ਮੈਂ ਇਹਨਾਂ ਦਾ ਆਪਣਾ ਹੀ ਹਾਂ ਜੀ ਅਤੇ ਇਹਨਾਂ ਨੂੰ ਲੈਣ ਆਇਆ ਹਾਂ। ਦੋ ਤਿੰਨ ਦਿਨ ਹਰਮਨ ਨੇ ਇੱਥੇ ਰਹਿ ਕੇ ਮਾਸਟਰ ਜੀ ਦੀ ਸੇਵਾ ਕੀਤੀ ਅਤੇ ਉਸ ਤੋਂ ਬਾਅਦ ਆਪਣੇ ਨਾਲ ਹੀ ਸਰਕਾਰੀ ਕੋਠੀ ਵਿੱਚ ਸ੍ਰੀ ਮੁਕਤਸਰ ਸਾਹਿਬ ਲੈ ਗਿਆ। ਛੇ ਕੁ ਮਹੀਨਿਆਂ ਵਿੱਚ ਮਾਸਟਰ ਜੀ ਬਿਲਕੁਲ ਠੀਕ ਹੋ ਗਏ। ਇੱਕ ਦਿਨ ਸਵੇਰ ਦੀ ਸੈਰ 'ਤੇ ਜਾਂਦਿਆਂ ਮਾਸਟਰ ਜੀ ਨੇ ਹਰਮਨ ਤੋਂ ਉਹਨਾਂ ਦੇ ਪਰਿਵਾਰ ਬਾਰੇ ਪੁੱਛਿਆ। ਹਰਮਨ ਨੇ ਕਿਹਾ, ਪਿਤਾ ਜੀ ਕੋਰਟ ਕਚਹਿਰੀਆਂ ਦੇ ਚੱਕਰ ਵਿੱਚ ਪੂਰੇ ਹੋ ਗਏ ਅਤੇ ਮੇਰੀ ਮਾਂ ਵੀ ਉਹਨਾਂ ਦੇ ਵਿਯੋਗ ਵਿੱਚ ਚਲੀ ਗਈ। ਪੀ ਸੀ ਐਸ ਕਰਦਾ ਕਰਦਾ ਮੈਂ ਵੀ ਇਕੱਲਾ ਰਹਿ ਗਿਆ ਸੀ, ਪਰ ਹੁਣ ਮੈਂ ਇਕੱਲਾ ਨਹੀਂ, ਤੁਸੀਂ ਆ ਕੇ ਮੇਰੇ ਬਾਪੂ ਦੀ ਜਗ੍ਹਾ ਮੇਰੇ ਸਿਰ 'ਤੇ ਹੱਥ ਰੱਖ ਦਿੱਤਾ ਹੈ। ਮਾਸਟਰ ਜੀ, ਹੁਣ ਸਾਡੇ ਦੋ ਰਿਸ਼ਤੇ ਨੇ, ਇੱਕ ਗੁਰੂ ਅਤੇ ਚੇਲੇ ਦਾ ਅਤੇ ਦੂਜਾ ਪਿਤਾ ਅਤੇ ਪੁੱਤਰ ਦਾ। ਮਾਸਟਰ ਜੀ ਨੇ ਭਰੇ ਮਨ ਨਾਲ ਹਰਮਨ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਹਰਮਨ ਦੇ ਚਿਹਰੇ ਵੱਲ ਦੇਖਿਆ। ਹੁਣ ਦੋਵਾਂ ਦੇ ਮੂੰਹ 'ਚ ਕੋਈ ਵੀ ਸ਼ਬਦ ਨਹੀਂ ਸੀ। ਦੋਵਾਂ ਦਾ ਮਨ ਭਰਿਆ ਹੋਇਆ ਸੀ ਅਤੇ ਬੁੱਲ੍ਹੀਆਂ 'ਤੇ ਚੁੱਪ ਸੀ। ਦੋਨਾਂ ਦੇ ਅੰਦਰ ਇੱਕ ਦੂਜੇ ਲਈ ਅਥਾਹ ਪਿਆਰ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਤੇ ਇਹੋ ਜਿਹੀਆਂ ਹੀ ਪਰਿਵਾਰਕ ਕਹਾਣੀਆਂ ਦੇਖਣ ਲਈ ਮੇਰੇ ਚੈਨਲ Stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।